ਹਾਂਜੀ ਬਾਈ।
ਇਹ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੀ ਲੇਬਰ ਆ ਜੀ।
ਅੱਛਾ,
ਲੇਬਰ ਨੂੰ ਵੀ ਮਿਲੋ ਜੀ। ਕੋਈ ਕੋਈ
ਠੀਕ ਠਾਕ ਹੋ ਜੀ ਸਾਰੇ? ਚੱਲਦਾ ਪਿਆ ਕੰਮ? ਚਲੋ ਠੀਕ ਹੈ। ਤਾਂ ਦੱਸੋ, ਮਿੱਟੀ ਤੇ ਐ ਕਣਕ ਲਟਾਈ ਪਈ ਹੈ ਯਾਰ।
ਖਾਣੀ ਵੀ ਹੈ ਕਿਸੇ ਨੇ ਜੀ, ਕਹਾਂ ਖਾਣੀ ਵੀ ਹੈ ਜੀ।
ਆ ਥੱਲੇ ਲੱਗ-
ਇਹ ਤਾਂ ਮੇਰੇ ਖਿਆਲ ਇਹ ਤੋਂ ਮਾੜੀ ਮੰਡੀ ਨਹੀਂ ਹੋਣੀ ਕੋਈ।
ਥੱਲੇ ਤੇ ਲਫਾਫਾ ਫੜ ਕੇ ਚੈੱਕ ਕਰਕੇ ਨਾ ਫੋਟੋ ਕਰਾਓ, ਉਹ ਭੇਜਾਂਗੇ।
ਆਪਦੀ ਜਗ੍ਹਾ ਬਸ ਠਹਿਰ ਕੇ ਨਾ ਤਾਂ।
ਆ ਦੇਖੋ ਜੀ,
ਇਹ ਦੇਖੋ ਹਾਲ ਕੀ।
ਆ ਦੇਖੋ ਪ੍ਰਧਾਨ ਜੀ, ਕੱਚੀ ਮੰਡੀ ਵੀ ਹੈ ਸਾਰੀ।
ਇਹ ਤਾਂ ਰੋਲੀ ਪਈ ਹੈ।
ਹਾਂਜੀ।
ਐ- ਇੰਨਾ ਅੰਨੀ ਤਾਂ ਮਾੜੀ ਮੰਡੀ ਨਹੀਂ ਹੈ ਕੋਈ ਹੈਂ?
ਇਹਨਾਂ ਦੇ ਆਪਦੀ ਜਗ੍ਹਾ ਇਹਨਾਂ ਸਟਹਿ ਰੱਖੀ ਇਹਨਾਂ ਨੇ। ਇਹਦਾ ਲਾਲੇ ਚੰਗੇ ਆਪਦੀ ਆਪਦੀ ਜਗ੍ਹਾ ਜੇ ਕਿਰਾਏ ਕਰੂਏ ਬੱਲੇ ਕੇ ਸਟਹਿ ਵਿਚਾਰੇ। ਇਹਦੇ ਮੰਡੀ ਨਹੀਂ ਹੈਗੀ ਜੀ, ਬੁਰਾ ਹਾਲ ਆ।
ਕੱਚੀ ਪਈ ਹੈ ਜੀ। ਕੋਈ ਪਾਣੀ ਪਾਣੀ ਦੀ ਸਾਰੀ ਨੀਵੀਂ ਹੈ।
ਇਹਦਾ ਲਾਲੇ ਵਿਚਾਰੇ ਚੰਗੇ ਆ ਵੀ ਆਪਣਾ ਕੰਮ ਚਲਾ ਰਹੇ ਜੀ ਉਰੇ, ਨਹੀਂ ਤਾਂ ਬੁਰਾ ਹਾਲ ਆ, ਸੁੱਟਣ ਨੂੰ ਜਗ੍ਹਾ ਨਹੀਂ ਹੈਗੀ ਜੀ ਇੱਥੇ ਤਾਂ।
ਉਹ ਬੱਸ ਚਲਾਇਆ ਤੇਰਾ ਮੁਖਤਿਆਰ ਆ, ਮੈਂ ਉਸਕੇ ਆੜੀਆਂ ਅਸੀਂ ਇਕੱਠੇ ਪਚੱਤਰ
ਕਿੰਨੇ ਕੁ ਪ੍ਰਬੰਧ ਕਰਾਂਗੇ ਜੀ? ਤਰਪਾਲਾਂ ਜਿਹੜੀਆਂ ਉੱਪਰ ਵਿਛਾਉਣ ਵਾਲੀਆਂ, ਦੇਣ ਵਾਲੀਆਂ, ਥੱਲੇ ਵਿਛਾ ਕੇ ਢੇਰੀਆਂ ਉਤਰਵਾ ਰਹੇ ਆ। ਸਾਡੀ ਵਾਰੀ-ਵਾਰੀ ਰਿਕੁਐਸਟ ਇਹੀ ਹੈ ਵੀ ਜੇ ਮੰਡੀ ਦੀ ਵਿਵਸਥਾ ਕਿਸੇ ਢੰਗ ਤਰੀਕੇ ਨਾਲ ਬਣਦੀ ਹੈ ਤਾਂ ਕਰੋ ਕੋਸ਼ਿਸ਼।
ਦਸ ਕਿੱਲੇ ਜਮਾਨ ਜੋ ਵੀ ਵਧੀਆ।
ਮੈਂ ਕਹਿੰਦਾ ਜੀ ਪੰਜ ਛੇ ਕਿੱਲੇ ਇਕੱਠੇ ਕਿਤੇ ਮਿਲਦੇ ਹੋਣ ਦੇ।
ਜ਼ਮੀਨ ਵਾਧੂ ਹੈ ਜੀ ਆਪਣੇ ਪਿੰਡ
ਤਿੰਨ ਚਾਰ ਕਿੱਲੇ ਵੀ ਬਹੁਤ ਹੁੰਦੇ ਨੇ।
ਉੱਥੇ ਮੰਡੀ ਬਹੁਤ ਹੁੰਦੇ।
ਹੁਣ ਆਪਣੀ ਕਿੰਨੀ ਹੈ? ਡੇਢ ਦੋ ਕਿੱਲੇ ਹੀ ਹੋਏ ਉੱਥੋਂ ਲੈ ਕੇ ਇੱਥੇ
ਉਹੀ ਗੱਲ ਹੈ ਨਾ ਜੀ ਵੀ ਚਲੋ ਜੇ ਚਾਰ ਪੰਜ ਕਿੱਲੇ ਕਿਤੇ ਇਕੱਠੇ ਮਿਲਦੇ ਨੇ, ਉੱਥੇ ਮੰਡੀ ਬਣ ਜੇ।
ਫੇਰ ਉਰਾ ਸਿਆਪਾ ਛਿੜ ਗਿਆ। ਹੁਣ ਰਾਤ ਜੇ ਪਾਣੀ ਮੀਂਹ ਪੈਂਦਾ, ਸਾਰਾ ਪਾਣੀ ਬਣ ਜਾਂਦਾ।
ਸਰ ਜੀ, ਪ੍ਰਧਾਨ ਜੀ, ਇੱਕ ਹਲਕੇ ਬਿਆਨ ਲੈ ਨਾ ਜੀ ਦੁਬਾਰੇ ਮੀਟਿੰਗ ਦੇ ਵਿੱਚ ਪਿੰਡ ਵਾਲਿਆਂ ਦਾ ਹਲਕੇ ਬਿਆਨ ਲੈ ਗਏ।
ਹਾਂ
ਉਧਰ ਆ ਅਸੀਂ
ਮੰਤਰੀ ਸਾਹਿਬ ਨੂੰ ਮਿਲਦੀ
ਇੱਕ
ਮੰਤਰੀ ਸਾਹਿਬ ਨੂੰ
ਦੋ ਚਾਰ ਬੰਦੇ ਕਰੋ, ਨਹੀਂ ਆਪਾਂ ਡੀਸੀ ਸਾਹਿਬ ਨੂੰ ਇੱਕ ਵਾਰ ਦਿੰਨੇ ਆ ਲਿਖ ਕੇ। ਚਲੋ ਹੁਣ ਤਾਂ ਲੰਘ ਗਿਆ, ਅਗਲੀ ਵਾਰ ਨੂੰ ਕੋਸ਼ਿਸ਼ ਕਰਾਂਗੇ ਜਿਹੜੀ ਵੀ ਜਗ੍ਹਾ ਹੋਵੇ ਉਹ ਜਗ੍ਹਾ ਤੇ ਕਰਾਣ ਇਹ ਅੱਡ ਤੋਂ।
ਅਗਲੀ ਵਾਰ ਨਹੀਂ ਜੇ ਕੋਸ਼ਿਸ਼ ਹੋ ਜੇ ਤਾਂ ਵਧੀਆ ਗੱਲ ਹੈ ਜੀ। ਔਰ ਜਦ ਕਿ ਸਾਡੀ ਆਪਣੀ ਪਰਸਨਲ ਜਗ੍ਹਾ ਜੀ ਇਹ ਸਾਡੇ ਲਾਲਿਆਂ ਦੀ ਜੱਦੀ ਹੈ ਇਹਨਾਂ ਦੀ।
ਹੂੰ,
ਨੇ ਆਪਣੇ ਚ ਡਿਗਾ ਰਹੇ ਆ।
ਮੁੱਲ ਦੀ ਖਰੀਦੀ
ਕਰੀਏ ਵੀ ਕੀ ਕਰੀਏ?
ਹੂੰ,
ਜੱਦੀ ਹੈ ਜੀ ਇਹਨਾਂ ਦੀ, ਨਾਲ ਲੱਗਦੀ ਸਾਡੇ ਲਾਲਿਆਂ ਦੀ ਜੱਦੀ ਜਾਇਦਾਦ ਹੈ।
ਪੱਕੇ ਕਣਕ ਡਿੱਗਦੀ ਨੂੰ ਕਣਕ ਉਹ ਖੇਤਾਂ ਤੱਕ ਪਈ ਆ।
ਹੂੰ।
ਸਭ ਤੋਂ ਜ਼ਿਆਦਾ ਮੰਡੀ ਦਾ ਮਾਰੇ।
ਬਹੁਤ ਬੁਰਾ ਹਾਲ ਆ ਜੀ ਇਸ ਮੰਡੀ ਦਾ।
ਇਹਦਾ ਮੈਂ ਵੀ ਖੇੜ ਕੀ ਸਾਰੇ ਪਿੰਡਾਂ ਦੀ ਉਰਾ ਰਹੀ ਆ।
ਕਿਤੇ ਨਹੀਂ ਹੈਗੀ ਜੀ ਵੈਸੇ।
ਪੰਦਰਾਂ ਵੀਹ ਪਿੰਡ ਵੀਹ ਪਿੰਡ ਆਉਂਦੇ ਆ ਘੱਟੋ ਘੱਟ।
ਛੋਟਾ ਪਿੰਡ ਉੱਥੇ ਪੱਕੀ ਬਣੀ ਹੋਈ ਆ।
ਹੂੰ।
ਪੂਰੇ ਆਪਣਾ ਕੱਟਾ ਤਗੜਾ ਪਿੰਡ।
ਤੁਹਾਡੀ ਮੰਡੀ ਵਾਲਾ ਕਰਾਨੇ ਆ ਜੀ, ਲੱਗਦੇ ਆ ਇਹਦੇ ਤੇ।
ਮੰਡੀ ਵਾਲਾ ਕਰਾਓ ਜੀ।
ਚਿੱਠੀ ਤਿਆਰ ਕਰਕੇ ਨਾ ਇੱਕ
ਚਿੱਠੀ ਕਰ-
ਕਰਦੇ ਆ।
ਸੈਂਟਰ ਸਰਕਾਰ ਨੂੰ, ਇੱਕ ਪੰਜਾਬ ਗਵਰਨਮੈਂਟ ਨੂੰ ਆਪਾਂ ਬਣਾ ਕੇ ਨਾ ਇੱਕ
ਤੁਹਾਡਾ ਕੋਈ ਵੀ ਨੁਮਾਇੰਦਾ ਲਾ ਦਿਓ ਜੀ ਇੱਕ, ਕੋਈ ਵੀ ਲੈਟਰ ਵਗੈਰਾ ਜਿਹੜਾ ਲਿਖਣਾ ਪੰਜ ਸੱਤ ਦਸ ਬੰਦਿਆਂ ਦੇ।
ਅਸੀਂ ਅਸੀਂ ਚਿੱਠੀਆਂ ਬਣਾ ਕੇ ਭੇਜਾਂਗੇ, ਸਾਰੇ ਸਾਈਨ ਕਰਿਓ, ਫੇਰ ਇੱਕ ਮੀਟਿੰਗ ਕਰਾਂਗੇ ਜਦੋਂ ਅਫਸਰਾਂ ਨਾਲ, ਉਦੋਂ ਬੁਲਾ ਲਾਂਗੇ ਸਭ ਨੂੰ।
ਠੀਕ ਠੀਕ।
ਆਪੇ ਇੱਕ ਹਲਫੇ ਬਿਆਨ ਲੈ ਕੇ ਪਿੰਡ ਵਾਲਿਆਂ ਤੋਂ, ਜ਼ਿਮੀਂਦਾਰਾਂ ਤੋਂ, ਕਿਸਾਨਾਂ ਤੋਂ, ਉਸ ਤੋਂ ਬਾਅਦ ਡੀਸੀ ਨੂੰ ਤੇ ਸੈਂਟਰ
ਪਰ ਇਹ ਹੈ ਕਿ ਆ ਇਸ ਵਾਰ ਤਾਂ ਹੁਣ ਇੰਨੀ ਜਲਦੀ ਹੋਣਾ ਨਹੀਂ ਆ, ਲੰਘ ਜਾਣ ਤੋਂ ਦਸ ਦਿਨ ਮੰਡੀਆਂ ਦੇ ਆ ਦਸ ਦਿਨ ਜਦੋਂ ਲੰਘਦੇ ਆ, ਫੇਰ ਆਪਾਂ ਇਹ ਤੋਂ ਬਾਅਦ ਵਾਲੇ ਦਸ ਦਿਨ ਇਕੱਠੇ ਹੋ ਕੇ ਲਾਉਂਦੇ ਆ।
ਇੰਨੀ ਜਲਦੀ ਸਾਨੂੰ ਵੀ ਪਤਾ ਜੀ, ਇੰਨੀ ਜਲਦੀ
ਹੁਣ ਕੋਈ ਛੋਟੀ ਪ੍ਰੋਬਲਮ, ਕੋਈ ਕੋਈ ਬਾਰਦਾਨੇ ਦੀ ਲੋੜ ਆ, ਕੋਈ ਤਰਪਾਲ ਦੀ ਲੋੜ ਆ।
ਜੀ ਨਹੀਂ ਦੇਖੋ, ਹੋਰ ਤਕਰੀਬਨ ਸਾਰਾ ਸਰੇ ਗਿਆ।
ਹਾਂਜੀ।
ਹੁਣ ਤਾਂ ਦਾਤਾ ਸੁੱਖ ਰੱਖਦੇ, ਸਾਡਾ ਇੱਕ ਵਾਰੀ ਕੰਮ ਸਟਾਰਟ ਹੋ ਗਿਆ, ਚੱਲ ਗਿਆ ਅੱਜ।
ਚਲੋ ਜੀ, ਇਹ ਤਾਂ ਕੁਦਰਤੀ ਆਫਤ ਆ ਪ੍ਰਮਾਤਮਾ ਦੀ, ਇਹਦੇ ਨਾਲ ਤਾਂ ਲੜਿਆ ਨਹੀਂ ਜਾ ਸਕਦਾ।
ਤਾਂ
ਰੱਖਿਆ ਉਰੇ ਦਾ ਇੰਨਾ ਪਾਣੀ ਆ, ਕਿਤੇ ਪਊਗਾ ਪਾਣੀ ਉਰੀ ਆਵਾ।
ਹੂੰ।
ਉਹੀ ਗੱਲ ਹੈ ਨਾ ਜੀ ਵੀ ਜੇ ਅੱਗੇ ਵੀ ਚਲੋ ਪ੍ਰਬੰਧ ਬਣ ਜੇ ਤਾਂ ਵਧੀਆ ਗੱਲ ਹੈ।
ਵਧੀਆ ਮੰਡੀ ਹੋਏ, ਪੱਕੀ ਸ਼ੈੱਡ ਪੈ ਜੇ।
ਕਰਹਾਲੀ ਵਾਲਾ ਮਸਲਾ ਨੋਟ ਕਰ ਲਓ ਜੀ। ਆਹ ਦੇਖ ਲਓ।
ਚਲੋ ਬਾਬਾ ਜੀ, ਹੁਣ ਮੰਡੀ ਹੈਂ? ਨਹੀਂ ਲੋੜ ਨਹੀਂ, ਠੀਕ ਆ। ਉਹ ਵੈਸੇ ਹੀ ਹੋ ਜਾਣਾ ਬਹੁਤ। ਆਹ ਕੰਮ ਤੋਂ ਜ਼ਰੂਰੀ ਕੋਈ ਕੰਮ ਨਹੀਂ ਸੀਗਾ, ਆਹ ਕੰਮ ਤਾਂ ਕਰਾਉਣਾ ਚਾਹੀਦਾ ਸੀਗਾ।
ਅਸੀਂ ਤਾਂ ਤੇਰੇ ਨਾਲ ਕਿੱਦਾਂ ਤੇਰੇ ਬੰਦੇ ਨਾਲ ਜੁੜਨਾ ਬਾਈ ਪੁੱਛ ਰਿਹਾ ਪਿੰਡ ਜੋ ਵੀ ਮਨੀਮ ਆ।
ਇੰਦਰਪੁਰਾ ਜੀ, ਇੰਦਰਪੁਰਾ।
ਕਿੱਥਾ ਵਾ ਜੋ?
ਇੰਦਰਪੁਰਾ ਨਾਭਾ ਰੋਡ ਤੇ ਬਾਈ।
ਨਾਭਾ ਰੋਡ ਤੇ ਆਲੋ ਅੰਕਲ ਜੀ, ਕਾਰਡ ਬਾਈ ਦਾ ਸਿੱਧਾ ਫੋਨ ਕਰੋ।
ਉਹ ਆਪਣਾ ਡਰਾਈਵਰ ਲਈ ਜਿਹੜਾ ਉਦੋਂ ਇਕੱਠ ਕਰਦਾ ਸੀ ਚੌਂਕ ਚ, ਬਹੁਤ ਇਕੱਠ ਕਰਦਾ ਸੀ ਬੁੱਢਿਆਂ ਦਾ।
ਹਾਂ ਹਾਂ ਹਾਂ।
ਉਹ ਮਾਰੇ ਟਾਈਮ ਔਰ ਬੱਸ ਚਲਾਇਆ ਕਰਦਾ ਸਵਰਨੇ ਗੱਲ ਬਹੁਤ ਪੁਰਾਣੀ।
ਮਿਹਰਬਾਨੀ।
ਸ਼ੇਰ ਸਿੰਘ ਜੀ, ਸ਼ੇਰ ਸਿੰਘ ਦਾ ਨਾਲ।
ਹਾਂ, ਬੁੱਢੇ ਦਾ ਬੜਾ ਪ੍ਰਚਾਰ ਕਰਿਆ ਸੀ ਬੋਲਿਆ ਨਾਲ।
ਵਾਹ ਜੀ ਵਾਹ, ਵਾਹ ਜੀ ਵਾਹ, ਮਿਹਰਬਾਨੀ।
ਇਹ ਤਾਂ ਪਿੰਡ ਦੇ ਬਹੁਤ ਵਧੀਆ। ਇੱਕ ਗੱਲ ਆਪਾਂ ਜੋ ਹੀ ਆ ਕਿਸੇ ਦਾ ਉਹ ਨਹੀਂ ਵੀ ਮੰਡੀ ਵਧੀਆ ਬਣ
ਆ ਬਸ ਸਾਰੇ ਹੁਣ ਮੇਰੇ ਨਾਲ ਰਹੀਓ, ਇਹ ਲੜਾਈ ਲੜਾਂਗੇ।
ਹਾਂ।
ਅਗਲੀ ਅਗਲੀ ਉਹਦੇ ਤੱਕ ਢਾਪਨ ਕਰਾ ਕੇ ਕਰਾ ਲਾਂਗੇ।
ਮਾਰਾ ਪਿੰਡ ਆ ਜਾਈ ਕਿ ਉਧਰੋਂ ਨਹੀਂ ਇੱਕ ਵਾਰੀ
ਇਹ- ਇਹ ਚੀਜ਼
ਇਹ ਤਾਂ ਜਿੰਨੇ ਮਰਜ਼ੀ ਬੰਦੇ ਜੋੜ
ਇਹ ਚੀਜ਼ ਦੇ ਵਿੱਚ ਨਾ ਤਾਂ ਜ਼ਿਆਦਾ ਪੈਸੇ ਲੱਗਦੇ ਨੇ, ਨਾ ਕੋਈ ਜ਼ਿਆਦਾ ਫੰਡਿੰਗ ਚਾਹੀਦੀ ਹੈ। ਜ਼ਮੀਨ ਹੈਗੀ ਹੈ ਪਿੰਡ ਕੋਲ, ਤਾਂ ਇਹ ਕੋਈ ਬਹੁਤ ਵੱਡਾ ਕੰਮ ਨਹੀਂ ਹੈ, ਬਸ ਆਪਾਂ ਨੂੰ ਸਾਰਿਆਂ ਨੂੰ ਲੱਗਣਾ ਪਊਗਾ।
ਜ਼ਮੀਨ ਸਾਰਾ ਸੈੱਟ ਕੰਮ ਕਰਵਾ ਕੇ ਦੇਣਾ।
ਜਾਂ ਤਾਂ ਉਹ ਜਦ ਵੋਟਾਂ ਦੇ ਨਾ ਮਰਚੇ ਦੇ ਨਾਲ ਸਾਰੀ ਮੰਡੀ ਪੱਕੀ ਕਰਾ ਕੇ ਸ਼ੈੱਡ ਬਣਾਉਂਦੇ ਅੱਠ ਕਿੱਲਿਆਂ
ਉਹ ਗੱਲਾਂ ਵਾਲੇ ਨੇ ਬਾਈ, ਕੰਮ ਵਾਲੇ ਨੇ।
ਜਿਹੜਾ ਉਹਦਾ ਭਾਈ ਆ ਨਾ ਮੇਰੇ ਮੁੰਡੇ ਗੱਲ ਪੜੇ ਕਰਦਾ।
ਚਾਚੂ ਜੀ,
ਅੱਜ ਉਹ ਨਵੀਂ ਗੱਡੀ ਪੰਪ ਖਰੀਦਾ ਮਾਰਾ ਪੰਡ ਕਰਾ ਲਿਆ ਗਊਸ਼ਾਲਾ ਰੱਖੇ ਪਟਿਆਲਾ ਉੱਥਾ ਉਹ ਪੁਰਾਣੀ ਗੱਡੀ ਵਿੱਚ ਖਨੌਰੀ ਪੱਚੀ ਤੀਹ ਕਿੱਲੇ ਖਰੀਦ ਲਏ ਉਹਦਾ ਭਾਈ ਆ ਜਿਹੜਾ।
ਸਰਕਾਰ ਵਿੱਚ
ਬਾਈ ਜੀ, ਬਾਈ ਦੇ ਹਾਲੇ ਪਾਵਰ ਨਹੀਂ ਨਾ ਹੈਗੀ।
ਹਾਂ, ਮੈਨੂੰ ਪਤਾ
ਤਾਂ ਵੀ
ਸਾਂਝੀ ਨੇ।
ਅਫਸਰਾਂ ਨੂੰ ਕਹਿ ਕੇ
ਚਲੋ ਜੇ ਇਸ ਤਰ੍ਹਾਂ ਮਤਲਬ ਮਸਲੇ ਹੱਲ ਹੁੰਦੇ ਨੇ ਜੀ, ਪਾਵਰਾਂ ਵੀ ਹੱਥ 'ਚ ਆਉਣਗੀਆਂ, ਕੋਈ ਐਸੀ ਗੱਲ ਨਹੀਂ।
ਜਦੋਂ ਤੁਸੀਂ ਸਾਰੇ ਨਾਲ ਖੜੋਗੇ, ਪਾਵਰ ਆਪੇ ਆ ਜਾਊਗੀ।
ਇਹਨਾਂ ਨੂੰ ਪੁੱਛੋ ਜੀ।
ਹਾਂਜੀ।
ਜੋ ਮਾਰਾ ਕਰਹਾਲੀ ਆ ਜੋ ਖੇੜ ਕੀ ਪਿੰਡ ਦਾ ਪ੍ਰਧਾਨ ਆ ਜੋ।
ਹਾਂਜੀ ਪ੍ਰਧਾਨ ਜੀ।
ਕਰੋ ਆਗੂ ਬੰਦਾ ਜੋ ਇਹਨ।
ਇੰਦਰਪੁਰੇ
Karun Kaura ਜੀ। ਅੱਛਾ ਚੱਲ ਫਿਰ ਆ ਇੱਧਰ ਨੂੰ ਹੋਈ ਫਿਰ।
ਹਾਂ, ਆ ਜਾਓ।
ਇੱਧਰ ਨੂੰ ਆ ਲੱਗ।
ਫੋਟੋ ਤੇਰਾ ਇੱਧਰ ਲੱਭੇ।
ਬਾਪੂ ਜੀ, ਮਾੜਾ ਜਿਹਾ ਲੱਗੀ ਅੱਗੇ ਆਪਾਂ ਪਾਈਏ ਮਾੜਾ ਜਿਹਾ ਰੌਲਾ ਇਹਦਾ। ਜੇ ਜ਼ਮੀਨ ਹੈਗੀ ਹੈ ਤਾਂ ਮੰਡੀ ਬਣਾਉਣਾ ਕੋਈ ਖਾਸ ਗੱਲ ਨਹੀਂ, ਕੋਈ ਜ਼ਿਆਦਾ ਫੰਡ ਨਹੀਂ ਚਾਹੀਦਾ, ਕੋਈ ਜ਼ਿਆਦਾ ਪੈਸੇ ਨਹੀਂ ਚਾਹੀਦੇ, ਬਹੁਤ ਛੋਟਾ ਜਿਹਾ ਕੰਮ ਹੈ ਇਹ। ਸਾਰੇ ਇਕੱਠੇ ਹੋਵਾਂਗੇ, ਹੋ ਜਾਊਗਾ ਧੱਕੇ ਨਾਲ।
ਮੇਰੇ ਕਰਕੇ।